ਭਾਈ ਅਮਰਤਪਾਲ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ ਤੇ ਉੱਥੇ ਹੀ ਦੱਸੀਏ ਕਿ ਭਾਈ ਅਮਰਤਪਾਲ ਸਿੰਘ ਜਿਹੜੇ ਕਿ ਦੱਸੇ ਜਾ ਰਹੇ ਨੇ ਇੱਕ ਪਾਸੇ 5 ਜੁਲਾਈ ਨੂੰ ਬਾਹਰ ਹੋਣਗੇ ਤੇ ਉੱਥੇ ਹੁਣ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਦਾ ਇੱਕ ਬਿਆਨ ਵੀ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਹੈ ਕਿ ਭਾਈ ਅਮਰਿਤਪਾਲ ਨੂੰ ਰਿਹਾਅ ਕੀਤਾ ਜਾਵੇ ਤੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਵੀ ਲਿਖੀ ਗਈ ਹੈ ਤੇ ਜਿਸ ਦੇ ਵਿੱਚ ਰਾਤੇਵ ਸਿੰਘ ਖਾਲਸਾ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਈ ਅਮਰਿਤਪਾਲ ਨੂੰ ਜੋ ਸੌਂ ਚੁੱਕਣ ਦੇ ਲਈ ਇਜਾਜ਼ਤ ਨਹੀਂ ਮਿਲ ਰਹੀ ਤੇ ਉਹ ਜ਼ਰੂਰ ਦੇਣੀ ਚਾਹੀਦੀ ਹੈ ਬੇਸ਼ੱਕ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਨਾ ਲਿਆਂਦਾ ਜਾਵੇ ਪਰ ਉਹਨਾਂ ਦਾ ਕਹਿਣਾ ਹੈ ਕਿ ਸੰਸਦ ਦੇ ਵਿੱਚ ਉਹਨਾਂ ਦੀ ਐਂਟਰੀ ਕਰਾਈ ਜਾਵੇ ਤੇ ਇਸ ਤਰੀਕੇ ਦੇ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਭਾਈ ਅਮਰਿਤਪਾਲ ਜਿਹੜੇ ਕਿ ਸੌਂ ਚੁੱਕਣ ਦੇ ਲਈ ਸਰਕਾਰ ਹਜੇ ਕੋਈ ਵੀ ਜਿਹੜੀ ਕਿ ਕਪੱਕੀ ਨਹੀਂ ਕਰ ਸਕਦੀ ਤੇ ਸੀਕ੍ਰੇਟ ਤਰੀਕੇ ਦੇ ਨਾਲ ਵੀ ਜਿਹੜੀ ਕਿ ਸੰਸਦ ਦੇ ਵਿੱਚ ਭਾਈ ਅਮਰਤਪਾਲ ਦੀ ਐਂਟਰੀ ਹੋ ਸਕਦੀ ਹੈ ਤੇ ਜਿਸ ਨੂੰ ਲੈ ਕੇ ਰਾਧੇਵ ਸਿੰਘ ਖਾਲਸਾ ਦੇ ਵੱਲੋਂ ਇਹ ਵੱਡੇ ਬਿਆਨ ਦਿੱਤੇ ਗਏ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅਮਰਤਪਾਲ ਦੀ ਸੌ ਚੁੱਕਣ ਨੂੰ ਲੈ ਕੇ ਹੋਰ ਉਹਨਾਂ ਦਾ ਕੀ ਕਹਿਣਾ ਜਿਹੜੀ ਆਰਟੀਕਲ 101 ਕਨਸਟੀਟਿਊਸ਼ਨ ਆਫ ਇੰਡੀਆ ਦੀ ਉਹਦੇ ਚ ਮੰਡੇਟਰੀ ਪ੍ਰੋਵੀਜ਼ਨ ਹੈ ਤੇ ਸਪੀਕਰ ਇਸ ਨੂੰ ਟਾਲ ਨਹੀਂ ਸਕਦਾ ਸੋਚ ਚ ਆਈ ਜਾਊ ਬਾਕੀ ਜਿੱਥੋਂ ਤੱਕ ਡੇਟ ਜਨਤਕ ਹੋਣ ਦਾ ਜਿਹੜਾ ਹੈਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸਪੀਕਰ ਤੂੰ ਤੇ ਸਪੀਕਰ ਸੋਚ ਟਾਲਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਮਸ਼ਵਰਾ ਕਰਦਾ ਹੁੰਦਾ ਹੈ ਉੱਥੇ ਉਹ ਕਹਿਣਗੇ ਕਿ ਇਸ ਇਹਨੂੰ ਜਨਤਕਨਾ ਕੀਤਾ ਜਾਵੇ ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਹਾਊਸ ਦੇ ਬਾਹਰ ਇਸ ਲਈ ਜਨਤਾ ਨੂੰ ਰੋਟਣ ਲਈ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜੰਤ ਚ ਨਹੀਂ ਕਰਨੀ ਉਸੇ ਤਰਿਹੇ ਤਰੀਕੇ ਦੇ ਨਾਲ ਦੁਰਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣ ਜੇ ਤੇ ਸੋਚ ਚਾ ਕੇ ਵਾਪਸ ਲੈ ਜਾਣ ਉਸੀ ਕਿਸ ਤਰ੍ਹਾਂ ਚਾਹਨੇ ਹੋਗੀ ਕਿਸ ਤਰ੍ਹਾਂ ਸੋਚਾਈ ਜਾਵੇ ਨਹੀਂ ਅਸੀਂ ਤਾਂ ਦੇਖੋ ਇਹ ਚਾਹੁੰਦੇ ਇਹ ਤੇ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਇਸ ਦੇ ਲਈ ਪੈਰੋਲ ਦਿੱਤੀ ਜਾਵੇ ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ ਇਹ ਨਹੀਂ ਪਰਮਾਨੈਂਟ ਰਿਲੀਜ਼ ਦੇਣੀ ਉਹ ਤਾਂ ਅਸੀਂ ਪਰਮਾਨੈਂਟ ਰਿਲੀਜ਼ੇ ਚਾਹੁੰਦੇ ਆ ਪਰ ਜੇ ਨਹੀਂ ਦਿੰਦੇ ਤਾਂ ਉਹ ਆਪ ਜਾ ਕੇ ਉੱਥੇ ਜਿਹੜੀ ਆ ਉਹ ਸੌਂ ਚਤਨ ਉਹਨਾਂ ਨੂੰ ਇੱਕ ਤੈਦੀ ਦੇ ਤੌਰ ਤੇ ਲਿਆਉਣ ਦੀ ਤੇ ਉਹਨਾਂ ਨੂੰ ਗ੍ਰਿਫਤਦਾਰੀ ਦੀ ਨਜ਼ਰਬੰਦੀ ਦੇ ਵਿੱਚ ਲਿਆਉਣਾ ਇਹ ਜਨਤਾ ਦਾ ਜਿਹੜਾ ਫਤਵਾ ਹੈ ਬੜਾ ਵੱਡਾ ਜਾਣਦੇਸ਼ ਦਿੰਦਾ ਹੈ ਉਸ ਦੀ ਬੜੀ ਵੱਡੀ ਉਲੰਘਣਾ ਹੈ ਤੇ ਜਨਤਾ ਦੇ ਫਤਵੇ ਦਾ ਕਤਲ ਇਹ ਤਾਂ ਲੋਟ ਰਾਜ ਦਾ ਕਤਲ ਹੈ ਇਸ ਤਰੀਕੇ ਨਾਲ ਲਿਓਣ ਹੁਣ ਅੱਗੇ ਕਿਸੇ ਨਾ ਹੋਰ ਕੋਈ ਗੱਲਬਾਤ ਹੋਈ ਸਰ ਇਸ ਨੂੰ ਲੈ ਕੇ ਕਿ ਕਿਸ ਤਰ੍ਹਾਂ ਲਿਆਂਦੀ ਡਿਊਟੀ ਲਈ ਜਾਊਗੀ ਕਿਸ ਤਰ੍ਹਾਂ ਉਹਨੂੰ ਤਿਆਰੀ ਕੀਤੀ ਜਾਊਗੀ ਨਹੀਂ ਉਹ ਗੱਲਬਾਤ ਤਾਂ ਹੋਵੇ ਨਾ ਜੀ ਜੇ ਸਪੀਕਰ ਉਸ ਬਾਰੇ ਸਲਾਹ ਪੁੱਛੇ ਸਲਾਹ ਤਾਂ ਜੇ ਕਿਸੇ ਦੀ ਲਈ ਨਹੀਂ ਹੈ ਇਹ ਤਾਂ ਹੁਣ ਸਪੀਕਰ ਦੀ ਡਿਸਟ੍ਰਿਬਿਊਸ਼ਨ ਹੈ ਜੀ 3 ਜੁਲਾਈ ਤੱਕ ਜਿਹੜਾ ਹੈ ਲੋਕ ਸਭਾ ਦਾ ਸੈਸ਼ਨ ਹੈ ਉਹ ਕੱਲ ਨੂੰ ਖਤਮ ਹੋ ਜਾਣਾ ਹੈ ਉਸ ਤੋਂ ਬਾਅਦ ਫਿਰ ਉਹ ਛੁੱਟੀਆਂ ਨੇ ਪਰ ਸੁਪੀਟਰ ਵਿੱਚ ਬਹਿੰਦਾ ਤੇ ਹੁਣ ਤਾਂ ਜਿਹੜੀ ਸੋਚ ਚਾਈ ਜਾਊ ਸੁਪੀਟਰ ਦੇ ਚੈਂਬਰ 'ਚ ਹੀ ਹੋਊ ਨਾ ਦੂਜੇ ਪਾਸੇ ਜਿਹੜਾ ਰਸੀਦ ਨੇ ਉੱਥੇ ਐਨਆਈਏ 'ਚ ਦਿੱਤੀ ਸੀ ਰਸੀਦ ਤੇ ਕੇਸ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਦਾ ਸੀ ਜਿਹੜਾ ਬਾਰਾਮੂਲਾ ਤੋਂ ਚਾਣ ਜਿੱਥੇ ਐਮਪੀ ਬਣੇ ਆ ਤੇ ਉਹ ਰਸੀਦ ਵਾਲੇ ਦੇ ਵਿੱਚ ਉਹ ਜਿਹੜੀ ਹੈਗੀ ਇਹ ਸੈਸ਼ਨ ਟੌਰਟ ਦੇ ਵਿੱਚ ਬਿਆਨ ਦਿੱਤਾ ਐਨਆਈਏ ਨੇ ਕਿ ਸਾਨੂੰ ਤੋਈ ਤਰਾਜ ਨਹੀਂ ਪਰ ਪੈਰੋਲ ਨਾ ਦਿੱਤੀ ਜਾਵੇ ਚਾ ਸਟੱਡੀ ਦੇ ਵਿੱਚ ਹਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾਵੇ ਅਸੀਂ ਲੈ ਜਾਂਗੇ ਰਸੀਦ ਨੂੰ ਪਾਰਲੀਮੈਂਟ ਹਾਊਸ ਵਿੱਚ ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇੱਕ ਸ਼ਰਤ ਲਾਈ ਜਾਵੇ ਕਿ ਜਿਹੜੇ ਰਸੀਦ ਸਾਹਿਬ ਨੇ ਐਮਪੀ ਸਾਹਿਬ ਇਹ ਪ੍ਰੈਸ ਨਾਲ ਗੱਲ ਨਾ ਕਰਨ ਉਹ ਸ਼ਰਤ ਬਾਰੇ ਅੱਜ ਬਹਿਸ ਦੇ ਲਈ ਰੱਖਿਆ ਹੋਇਆ ਸੀ ਜਿਦਾ ਇਹ ਐਨਆਈਏ ਕੋਰਟ ਦੇ ਵਿੱਚ ਉੱਥੇ ਦਿੱਲੀ ਦੇਖੋ ਜੇ ਸ਼ਰਤ ਲੱਗ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਚਾਹਣੀਏ ਪ੍ਰੈਸ ਨਾਲ ਗੱਲ ਨਾ ਚਰਨ। ਇਹੀ ਜੀ ਕੋਈ ਸ਼ਰਤ ਇਹਨਾਂ ਤੇ ਭਾਈ ਅਮਰਪਾਲ ਸਿੰਘ ਤੇ ਸੁਪੀਤਰ ਲਾਉਂਦਾ ਹੈ। ਕੋਈ ਜਿਹੜਾ ਹੋਮ ਮਿਨਿਸਟਰੀ ਚੀਜ਼ ਚਾਹੁੰਦੀ ਹੈ ਇੰਡੀਆ ਦੀ ਉਹ ਅਜੇ ਦੇਖਣ ਵਾਲੀ ਗੱਲ ਹੋਊਗੀ। ਤੁਸੀਂ ਚਾਹੁੰਦੇ ਹੋ ਜਿਵੇਂ ਹੋਰ ਪਾਰਲੀਮੈਂਟ ਮੈਂਬਰਾਂ ਦੀ ਵੀਡੀਓ ਬਣਦੀ ਹੈ ਕਿ ਇਹਨਾਂ ਦੀ ਵੀ ਵੀਡੀਓ ਬਣਾਈਵੇ। ਫਿਰ ਉਹ ਸੌ ਚੱਕ ਦੇ। ਦੇਖੋ ਸੌ ਚੱਤਨ ਵੇਲੇ ਤਾਂ ਵੀਡੀਓ ਬਣੂਗੀ ਉਹ। ਸੌਂ ਚਚਤਨ ਵੇਲੇ ਤਾਂ ਵੀਡੀਓ ਜਿਹੜੀ ਕਿਤੇ ਵੀ ਕੋਈ ਸੌਂ ਚੱਕੇ ਉਹਦੀ ਵੀਡੀਓ ਟਰੈਫੀ ਹੁੰਦੀ ਆ ਭਾਵੇਂ ਸੈਸ਼ਨ ਚੱਕੇ ਭਾਵੇਂ ਸੁਪੀਟਰ ਦੇ ਚੱਕੇ ਉਹ ਵੀਡੀਓ ਟਰੈਫੀ ਤਾਂ ਮੈਂਡੇਟਰੀ ਪ੍ਰੋਵੀਜ਼ਨ ਹੈ ਪਰ ਪ੍ਰਸ਼ਨ ਹੈ ਕਿ ਉਹ ਜਿਹੜੀ ਸੌਂ ਚਚਾਈ ਜਾਵੇ ਉਹ ਜਨਤਕ ਹੋਵੇ ਉਹਦੀ ਡੇਟ ਜਨਤਕ ਹੋਵੇ ਤੇ ਜਨਤਕ ਤੌਰ ਤੇ ਉਹ ਸੌਂ ਚਚਾਈ ਜਾਵੇ ਉਹਦੇ ਵਿੱਚ ਸਾਰੇ ਜਣੇ ਜਿਹੜੇ ਹਾਜ਼ਰ ਹੋਣਾ ਚਾਹਣ ਉਹ ਹਾਜ਼ਰ ਹੋ ਸਤਨ ਫੇਰ ਤਾਂ ਨਹੀਂ ਤਾਂ ਅਦਰਵਾਈਜ਼ ਤਾਂ ਲੋਕਤੰਤਰ ਦਾ ਕਤਲ ਹੁੰਦਾ ਜੇ ਗੁਪਤ ਰੀਤੇ ਨਾਲ ਇੱਕ ਮੈਂਬਰ ਪਾਰਲੀਮੈਂਟ ਨੂੰ ਗੁਪਤ ਰੀਤੇ ਨਾਲ ਸੌਂ ਚਚਾਈ ਜਾਊਗੀ ਨਹੀਂ ਇਲੈਕਸ਼ਨ ਇਹਦੇ ਵਿੱਚ ਅਗਲਾ ਕਦਮ ਤਾਂ ਇਹੀ ਹੈ ਉਹ ਓਡੀਚਾ ਜਾ ਰਿਹਾ ਹੈ ਵੀ ਸੁਪੀਤਰ ਕਦੋਂ ਸੌਚ ਚ ਕਾਉਣ ਦਾ ਆਰਡਰ ਕਰਦਾ ਹੈ ਦੇਖੋ ਜੇਲ੍ਹ ਵਾਲੇ ਟਾਈਟਲ ਅਫਸਰ ਨੇ ਜੇਲ੍ਹ ਵਾਲੇ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ ਜੇਲ੍ਹ ਦੇ ਵਿੱਚ ਕੋਈ ਆਰਡਰ ਹੋ ਜੇ ਤੇ ਉਹ ਆਰਡਰ ਜਿਹੜਾ ਹੈ ਉਹ ਬਾਹਰ ਨਹੀਂ ਆਉਣਾ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਰਹਿ ਜਾਂਦਾ ਹੈ ਉਹ ਸੀਚਰੇਟਰ ਲਈ ਕਦੋਂ ਲੈ ਜਾਂਦੇ ਆ ਹਵਾਈ ਜਹਾਜ਼ ਤੇ ਤੇ ਕਦੋਂ ਵਾਪਸ ਲਿਆਉਂਦੇ ਆ ਇਹ ਇੱਕ ਜਿਹੜਾ ਹੈਗਾ ਇਹ ਜਿਹੜਾ ਭਵਿੱਖ ਦਾ ਜਿਹੜਾ ਸਮਾਂ ਉਹਦੀ ਬੋਤਲ ਵਿੱਚ ਹੈ ਗੱਲ ਇਹ ਸਭ ਤੁਸੀਂ ਵੀ ਮੰਨ ਪਰਲਮੈਂਟ ਰਹੇ ਹੋ ਪਹਿਲਾਂ ਤੱਕ ਇਸ ਤਰ੍ਹਾਂ ਦਾ ਹੋਇਆ ਕਿ ਇਸ ਤਰ੍ਹਾਂ ਹੀ ਕੋਈ ਜੇਲ੍ਹ ਚ ਹੋਵੇ ਤੇ ਉਹਦੀ ਸੋਚ ਕੇ ਦਾ ਇੰਤਜਾਮ ਪਹਿਲਾਂ ਕੀਤਾ ਹੋਵੇ ਜੀ ਹਾਂਜੀ ਹਾਂ ਮੇਰੇ ਨਾਲ ਏਸੀ ਦੋ ਜਣੇ ਜਿੱਤੇ ਬੀਬੀ ਵਿਮਲ ਤੌਰ ਥਲਸਾ ਰੋਪੜ ਸੀਟ ਤੋਂ ਜਿੱਤੇ ਸੀ ਤੇ ਸਰਦਾਰ ਰਤਿੰਦਰਪਾਲ ਸਿੰਘ ਪਟਿਆਲਾ ਸੀਟ ਤੋਂ ਜਿੱਤੇ ਸੀ ਉਸ ਸਮੇਂ ਜੇਲ੍ਹ ਵਿੱਚ ਬੰਦ ਸੀ ਉਹਨਾਂ ਨੇ ਦੋ ਅਲੱਗ ਅਲੱਗ ਰਿਟ ਪਟੀਸ਼ਨ ਜ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਦਾਇਰ ਕੀਤੀਆਂ ਸੀ ਜਿਦੇ ਚ ਸੁਪਰੀਮ ਕੋਰਟ ਆਫ ਇੰਡੀਆ ਨੇ ਆਰਡਰ ਚਲਿਆ ਸੀ ਕਿ ਇਹਨਾਂ ਨੂੰ ਜੇਲ੍ਹ ਤੋਂ ਜਿਹੜਾ ਹੈ ਪਾਰਲੀਮੈਂਟ ਹਾਊਸ ਦੇ ਵਿੱਚ ਲਿਜਾਇਆ ਜਾਵੇ ਤੇ ਉਥੇ ਲਿਜਾ ਕੇ ਇਹਨਾਂ ਨੂੰ ਜਿਹੜੀ ਹੈ ਉਹ ਸੌਂਚ ਚ ਚਾਈ ਜਾਵੇ ਪਰੰਤੂ ਉਸ ਸਮੇਂ ਇਨੀ ਰੈਸਟ੍ਰਿਕਸ਼ਨ ਨਹੀਂ ਲਾਈਆਂ ਸੀ ਜਿਸ ਤਰ੍ਹਾਂ ਅੱਜ ਲਾਉਂਦੇ ਸੀ ਉਹ ਜਨਤਕ ਤੌਰ ਤੇ ਸੈਸ਼ਨ ਦੇ ਵੀ ਐਪਲੀਕੇਸ਼ਨ ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ